ਹਾਂਜੀ, ਗੰਨੇ ਦੇ ਰਸ ਦੇ ਖੀਰ ਦਾ ਲੰਗਰ ਚੱਲ ਰਿਹਾ ਪਿੰਡ ਸਾਧੂਗੜ੍ਹ ਦੇ ਨਜ਼ਦੀਕ ਨਹਿਰ ਤੇ। ਹਾਂਜੀ, ਪਿੰਡ ਬੁਚੜੇ ਨਜ਼ਦੀਕ ਜਿੱਥੇ ਕਿ ਲੰਗਰ ਚੱਲ ਰਿਹਾ ਇਸ ਸਥਾਨ ਤੇ, ਤੇ ਵੀਰ ਸੇਵਾ ਕਰ ਰਹੇ ਨੇ। ਤੁਸੀਂ ਵੇਖ ਰਹੇ ਹੋ ਇਸ ਜਗ੍ਹਾ ਤੇ ਰਾਹਗੀਰਾਂ ਨੂੰ ਰੋਕ ਕੇ ਖੀਰ ਛਕਾ ਰਹੇ ਨੇ, ਗਰਮਾ ਗਰਮ ਖੀਰ। ਆਇਓ ਮੇਰੇ ਵੀਰ, ਖਾ ਲਓ ਖੀਰ। ਲੰਗਰ ਚੱਲ ਰਿਹਾ, ਵੇਖ ਸਕਦੇ ਹੋ ਤੁਸੀਂ ਆਪਣੀ ਵੀਡੀਓ ਦੇ ਵਿੱਚ। ਬਾਈ ਸੇਵਾ ਕਰ ਰਹੇ ਨੇ, ਕੋਈ ਧੱਕਾ ਨਹੀਂ ਕਰਦੇ ਕਿਸੇ ਨਾਲ, ਪਿਆਰ ਨਾਲ ਰੋਕ ਕੇ ਛਕਾ ਰਹੇ ਨੇ ਖੀਰ। ਤੇ ਇਹ ਲੰਗਰ ਆ ਜਿਹੜਾ ਕਿ ਨਹਿਰ ਦੇ ਕੰਢੇ ਚੱਲ ਰਿਹਾ ਜੀ, ਨਹਿਰ ਦੇ ਕੰਢੇ ਤੇ। ਹਾਂਜੀ, ਆਹ ਵੀ ਜਿਹੜੇ ਰੱਬੀ ਰੂਹਾਂ ਇਨਸਾਨ ਹੁੰਦੇ ਨੇ। ਹਾਂਜੀ, ਹਾਂਜੀ, ਬਹੁਤ ਵਧੀਆ ਗੱਲ ਆ ਵੀਰੇ, ਜਿਹੜੀ ਸੇਵਾ ਹੈ, ਜਿਹੜੀ ਸੰਗਰਾਂਦ ਦੇ ਦਿਹਾੜੇ ਤੇ ਸੇਵਾ ਚੱਲ ਰਹੀ ਆ ਖੀਰ ਦੇ ਲੰਗਰ ਦੀ। ਇਹ ਜੀ ਮਾਘੀ ਦੀ ਸੰਗਰਾਂਦ ਆ ਨਾ ਜੀ? ਹਾਂ, ਮਾਘੀ ਦੀ ਸੰਗਰਾਂਦ ਆ, ਬਾਪੂ ਜੀ ਦੱਸ ਰਹੇ ਨੇ। ਇਹੀ ਪਿੰਡ ਆ ਜੀ ਆਪਣਾ ਬੁਚੜੇ ਤੁਹਾਡਾ? ਬੁਚੜੇ। ਕੀ ਨਾਮ ਆ ਜੀ ਤੁਹਾਡਾ? ਹਾਂਜੀ, ਸੁਰਿੰਦਰ ਸਿੰਘ ਜੀ। ਇਹ ਸੁਰਿੰਦਰ ਸਿੰਘ ਜੀ ਨੇ। ਇਸ ਜਗ੍ਹਾ ਤੇ ਦੇਖੋ ਜੀ, ਸੇਵਾ ਲੱਗ ਰਹੀ ਹੈ ਇਹਨਾਂ ਦੀ। ਕੋਈ ਬਜ਼ੁਰਗ ਪ੍ਰਸਾਦੇ ਛਕ ਰਿਹਾ ਏ। ਇਹ ਵੀ ਸੇਵਾ ਹੀ ਆ, ਜਿਹੜਾ ਲੰਗਰ ਛਕਦੇ ਨੇ, ਹੈਂ, ਪ੍ਰਸਾਦ ਹੁੰਦਾ ਜੀ ਲੰਗਰ ਦਾ, ਗੁਰੂਆਂ ਦੀ ਬਖਸ਼ੀ ਹੋਈ ਦਾਤ, ਜਿਹੜਾ 20 ਰੁਪਏ ਦਾ ਬਾਬੇ ਨਾਨਕ ਦਾ ਲੰਗਰ ਅੱਜ ਵੀ ਚੱਲ ਰਿਹਾ ਜੀ ਇਹ। ਆਹ ਦੇਖੋ ਜੀ, ਇਹ ਵੀਰ ਆਪਣੀ ਅਨਾਉਂਸਮੈਂਟ ਦੀ ਸੇਵਾ ਕਰ ਰਿਹਾ ਏ। ਹਾਂਜੀ, ਸਾਰੇ ਸੇਵੇ ਬਾਬਾ ਜੀ ਲੇਖੇ ਲਾਉਣ। ਤੇ ਸਕੂਲੀ ਬੱਚੇ ਆ ਰਹੇ ਨੇ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਵਧੀਆ ਜੀ ਵਧੀਆ। ਹੋਰ ਕੀ ਹਾਲ ਚਾਲ ਨੇ ਵੀਰ ਆਪਣਾ? ਕੀ ਨਾਮ ਆ ਆਪਣਾ? ਭੁੱਲ ਗਿਆ ਮੈਂ।
ਪੱਪੀ ਕਾ ਰਿਸ਼ਤੇਦਾਰ।
ਨਾਮ ਦੱਸ।
ਗੁਰਿੰਦਰ।
ਹਾਂ ਬਾਈ ਗੁਰਿੰਦਰ ਸਿੰਘ ਆ ਵੀ ਆਪਣਾ ਰਿਸ਼ਤੇਦਾਰ ਆ। ਇਹ ਵੀ ਆਪਣੇ ਮਾਸੜ ਦਾ ਹੀ ਮੁੰਡਾ ਜੀ, ਨਾਮ ਭੁੱਲ ਗਏ ਸੀਗੇ, ਕਾਫੀ ਟਾਈਮ ਮਗਰੋਂ ਮਿਲੇ ਨਾ ਅੱਜ। ਹਾਂ, ਹੋਰ ਕਿਵੇਂ ਫਿਰ, ਸੇਵਾ ਚੱਲ ਰਹੀ ਆ? ਅੱਛਾ, ਆ ਦੇਖੋ ਜੀ, ਬਾਈ ਸੇਵਾ ਕਰ ਰਹੇ ਨੇ ਸਾਰੇ। ਆਪਣੇ ਚੈਨਲ ਤੇ ਤੁਸੀਂ ਵੀਡੀਓ ਦੇਖ ਰਹੇ ਹੋ ਜੀ। ਤੇ ਸਕੂਲੀ ਬੱਚੇ ਆ, ਸਕੂਲੀ ਵੈਨ ਰੁਕੀ ਹੋਈ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਮੈਂ ਸੋਚਿਆ ਚਲੋ ਆਪਾਂ ਵੀ ਦੋ ਸ਼ਬਦ ਇੱਥੇ ਆਪਣੇ ਵੀਡੀਓ ਤੇ ਫਿਲਮਾ ਦਈਏ। ਠੀਕ ਹੈ ਜੀ, ਬਹੁਤ ਵਧੀਆ। ਬਾਈ ਉਹਨਾਂ ਦੇ ਲੰਗਰ ਦੀ ਇੱਥੇ ਬਣਾਈ ਹੈ ਵੀਡੀਓ। ਦੇਖੋ ਜੀ, ਲੰਗਰ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ ਅੱਜ ਸੰਗਰਾਂਦ ਦੇ ਦਿਹਾੜੇ ਤੇ, ਮਾਘੀ ਦੀ ਸੰਗਰਾਂਦ ਆ, ਜਿਵੇਂ ਕਿ ਲੋਹੜੀ ਦੀ ਸੰਗਰਾਂਦ ਆ। ਠੀਕ ਹੈ ਜੀ।